ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾ ਰਿਹਾ ਤੇ ਇਹਦੇ ਬੋਲ ਬਹੁਤ ਪਿਆਰੇ ਹਨ ਤੇ ਤੁਸੀਂ ਸੁਣੋ ਤੇ ਇਹਦਾ ਆਨੰਦ ਮਾਣੋ ਜੀ, ਕਿਉਂਕਿ ਇਹ ਜ਼ਿਆਦਾ ਕਰਕੇ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਇਹੋ ਜਿਹੇ ਹੀ ਪੰਜਾਬੀ ਲੋਕ ਗੀਤ ਗਾ ਕੇ ਖੁਸ਼ ਹਨ ਤੇ ਤੁਸੀਂ ਵੀ ਸੁਣੋ। ਤੇ ਇਹ ਇੱਕ ਬੀਬੀ ਹੈ ਤੇ ਉਹ ਟਾਂਗੇ ਤੇ ਚੜ੍ਹਦੀ ਹੈ ਤੇ ਟਾਂਗੇ ਵਾਲੇ ਭਾਈ ਨਾਲ ਗੱਲਾਂ ਕਰਦੀ ਹੈ। ਕਈਆਂ ਨੂੰ ਇਹ ਹੁੰਦਾ, ਇਹ ਸੁਭਾਅ ਹੀ ਹੁੰਦਾ ਹੈ ਕਈਆਂ ਦਾ ਖੁੱਲ੍ਹਾ, ਤੇ ਉਹ ਫਿਰ ਐਂ ਬਾਹਰ ਜਾ ਕੇ ਫੁਕਰੀਆਂ ਮਾਰਦੇ, ਘਰੇ ਭਾਵੇਂ ਨਾ ਕੁਛ ਹੋਵੇ, ਬਾਹਰ ਜਾ ਕੇ ਕਹਿੰਦੇ ਸਾਡੇ ਘਰੇ ਤੇ ਆਹ ਚੀਜ਼ ਹੈਗੀ ਹੈ। ਤੇ ਉਹ ਫਿਰ ਟਾਂਗੇ ਤੇ ਚੜ੍ਹਦੀ ਬੀਬੀ ਤੇ ਉਹ ਗੱਲਾਂ ਕਰਦੀ ਹੈ ਟਾਂਗੇ ਵਾਲੇ ਭਾਈ ਨਾਲ ਤੇ ਉਹਨੂੰ ਕਹਿੰਦੀ ਵੀ ਅੱਡੇ ਤੱਕ ਮੈਨੂੰ ਨਾਲ ਲੈ ਚੱਲ। ਤੇ ਸੁਣੋ ਉਹ ਕੀ ਕਹਿੰਦੀ ਹੈ। ਸੋਨੇ ਦਾ ਮੇਰਾ ਚਕਲਾ ਵੇਲਣਾ, ਚਾਂਦੀ ਦੀ ਪਰਾਤ ਵੇ, ਰੋਟੀਆਂ ਪਕਾਉਂਦੀ ਮੈਂ ਨਾ ਥੱਕਦੀ, ਥੱਕਦੀ ਨਾ ਦਿਨ ਰਾਤ ਵੇ। ਟਾਂਗੇ ਵਾਲਿਆ ਮੈਨੂੰ ਚੜ੍ਹਾ ਲਾ ਅੱਡੇ ਤਾਈਂ ਨਾਲ ਵੇ ਭਲਿਆ। ਸੱਸ ਮੇਰੀ ਦਾ ਸਿਰ ਜਿਹਾ ਦੁਖਦਾ, ਮੇਰੀ ਨਣਦ ਨੂੰ ਚੜ੍ਹਿਆ ਤਾਪ ਵੇ। ਮਾਹੀ ਮੇਰੇ ਦੀਆਂ ਦੁਖਦੀਆਂ ਅੱਖੀਆਂ, ਟਿਕਦਾ ਨਾ ਦਿਨ ਰਾਤ ਵੇ। ਟਾਂਗੇ ਵਾਲਿਆ ਮੈਨੂੰ ਚੜ੍ਹਾ ਲਾ ਅੱਡੇ ਤਾਈਂ ਨਾਲ ਵੇ ਭਲਿਆ। ਸੱਸ ਮੇਰੀ ਨੂੰ ਲੈ ਗਏ ਵਪਾਰੀ, ਮੇਰੀ ਨਣਦ ਨੂੰ ਥਾਣੇਦਾਰ ਵੇ। ਮਾਹੀ ਮੇਰੇ ਨੂੰ ਲੈ ਗਈ ਕੰਜਰੀ, ਨਾ ਘਰ ਵੇਖਿਆ ਨਾ ਬਾਰ ਵੇ। ਟਾਂਗੇ ਵਾਲਿਆ ਮੈਨੂੰ ਚੜ੍ਹਾ ਲਾ ਅੱਡੇ ਤਾਈਂ ਨਾਲ ਵੇ ਭਲਿਆ। ਸੱਸ ਮੇਰੀ ਦਾ 500 ਵਟਿਆ, ਮੇਰੀ ਨਣਦ ਦਾ 1500 ਵੇ। ਨਾ ਮਾਹੀ ਮੇਰੇ ਦਾ ਮੁੱਲ ਨਾ ਕੋਈ, ਲੁੱਟ ਲਿਆ ਰਾਣੀ ਹਾਰ ਵੇ। ਟਾਂਗੇ ਵਾਲਿਆ ਮੈਨੂੰ ਚੜ੍ਹਾ ਲਾ ਅੱਡੇ ਤਾਈਂ ਨਾਲ ਵੇ ਭਲਿਆ।
ਲੈ ਬੀਬੀ ਤੇਰਾ ਅੱਡਾ ਆ ਗਿਆ, ਪਾੜਾ ਕਰੀਂ ਤਿਆਰ ਨੀ, ਹੋਰਾਂ ਤੋਂ ਤਾਂ ਛੇ ਛੇ ਆਨੇ, ਤੂੰ ਚੱਲ ਦੇ ਦੇ ਚਾਰ ਨੀ। ਟੁੱਟੇ ਨਹੀਂ ਤਾਂ ਤੋੜ ਦਿਆਂਗੇ, ਕਰਦੇ ਨਹੀਂ ਉਧਾਰ ਨੀ ਭਲੀਏ। ਪਾੜੇ ਦੀ ਕੋਈ ਗੱਲ ਨਹੀਂ, ਗੱਲ ਨਾ ਕਰੀਂ ਨਾ, ਨਾ ਦੋ ਆਨੇ ਨਾ ਚਾਰ ਵੇ। ਨਾ ਮੈਂ ਦਿਆਂ ਨਗਦੋ ਨਗਦੀ, ਨਾ ਮੈਂ ਕਰਾਂ ਉਧਾਰ ਵੇ। ਘੜ ਘੜ ਕੇ ਤੈਨੂੰ ਗੱਲਾਂ ਸੁਣਾਈਆਂ, ਹੁਣ ਇਹਨਾਂ ਦੇ ਨਾਲ ਸਾਰ ਵੇ ਭਲਿਆ। ਲੈ ਬੀਬੀ ਤੇਰਾ ਅੱਡਾ ਆ ਗਿਆ, ਪਾੜਾ ਕਰੀਂ ਤਿਆਰ ਨੀ, ਹੋਰਾਂ ਤੋਂ ਤਾਂ ਛੇ ਛੇ ਆਨੇ, ਤੂੰ ਚੱਲ ਦੇ ਦੇ ਚਾਰ ਨੀ। ਟੁੱਟੇ ਨਹੀਂ ਤਾਂ ਤੋੜ ਦਿਆਂਗੇ, ਕਰਦੇ ਨਹੀਂ ਉਧਾਰ ਨੀ ਭਲੀਏ। ਨਾ ਮੈਂ ਦੇਵਾਂ ਨਗਦੋ ਨਗਦੀ, ਨਾ ਮੈਂ ਕਰਾਂ ਉਧਾਰ ਵੇ। ਘੜ ਘੜ ਕੇ ਤੈਨੂੰ ਗੱਲਾਂ ਸੁਣਾਈਆਂ, ਹੁਣ ਇਹਨਾਂ ਦੇ ਨਾਲ ਸਾਰ ਵੇ। ਲੱਖ ਲੱਖ ਦੀਆਂ ਤੈਨੂੰ ਗੱਲਾਂ ਸੁਣਾਈਆਂ, ਹੁਣ ਇਹਨਾਂ ਦੇ ਨਾਲ ਸਾਰ ਵੇ ਭਲਿਆ। ਸੋਨੇ ਦਾ ਮੇਰਾ ਚਕਲਾ ਵੇਲਣਾ, ਚਾਂਦੀ ਦੀ ਪਰਾਤ ਵੇ ਭਲਿਆ। ਲਓ ਜੀ, ਇਹ ਸੀ ਇੱਕ ਬੀਬੀ ਚਲਾਕ ਚੁਸਤ, ਤੇ ਉਹਨੇ ਫਿਰ ਜਦੋਂ ਟਾਂਗੇ ਵਾਲੇ ਨੇ ਕਿਰਾਇਆ ਮੰਗਿਆ, ਪਰ ਉਹਨੇ ਵੀ ਅੱਗੋਂ ਫਿਰ ਉਹੋ ਜਿਹਾ ਹੀ ਉੱਤਰ ਦਿੱਤਾ। ਉਹ ਕਹਿੰਦੀ ਵੀ ਮੈਂ ਪਾੜਾ ਤੈਨੂੰ ਕਿੱਥੋਂ ਦੇਵਾਂ, ਤੈਨੂੰ ਇੰਨੀਆਂ ਤਾਂ ਗੱਲਾਂ ਸੁਣਾਤੀਆਂ, ਹੁਣ ਇਹਨਾਂ ਨਾਲ ਸਾਰ। ਪਰ ਜਿਹੜਾ ਟਾਂਗੇ ਵਾਲਾ, ਉਹ ਵੀ ਕਿਰਾਇਆ ਲੈ ਕੇ ਛੱਡਦਾ ਹੈ, ਉਹਦਾ ਵੀ ਘਰੇ ਪਰਿਵਾਰ ਹੁੰਦਾ ਹੈ। ਉਹ ਕਈਆਂ ਬੀਬੀਆਂ ਦਾ ਸੁਭਾਅ ਹੁੰਦਾ ਹੈ, ਉਹ ਘੜ ਘੜ ਕੇ ਗੱਲਾਂ ਹੀ ਸੁਣਾਈ ਜਾਂਦੀਆਂ ਨੇ ਤੇ ਕਹਿ ਦਿੰਦੀਆਂ ਵੀ ਗੱਲਾਂ ਨਾਲ ਸਾਰ ਲਾ। ਕਈ ਆਪਾਂ ਹੁਣ ਟਾਂਗੇ ਤੇ, ਰਕਸ਼ੇ ਤੇ ਕਿਸੇ ਤੇ ਚੜ੍ਹੀਏ ਨਾ, ਤੇ ਉਹਨਾਂ ਨੂੰ ਕਿਰਾਇਆ ਦੇਣਾ ਹੋਵੇ ਤੇ ਆਪਾਂ ਕਹਿ ਦਿੰਦੇ ਹਾਂ, "ਨਹੀਂ ਵੀਰਾ, ਤੂੰ ਇੰਨੇ ਕੁ ਲੈ ਲਾ ਪੈਸੇ।" ਪਰ ਨਹੀਂ, ਕਦੀ ਵੀ ਆਪਾਂ ਸਵਾਰੀ ਕੋਈ ਵੀ ਲੈਂਦੇ ਹਾਂ ਨਾ, ਉਹਨੂੰ ਕਿਰਾਇਆ ਪੂਰਾ ਦੇਣਾ ਚਾਹੀਦਾ। ਜੇ ਰਕਸ਼ੇ ਵਾਲਾ ਹੈ, ਆਪਾਂ ਨੂੰ ਸੋਚਣਾ ਚਾਹੀਦਾ ਹੈ ਵੀ ਵੇਖੋ, ਇਹਦੇ ਵਿੱਚ ਵੀ ਤਾਂ ਜਾਨ ਹੈ। ਇੱਕ ਬੰਦਾ ਕਈ ਵਾਰ ਤਿੰਨ ਤਿੰਨ ਚਾਰ ਚਾਰ ਬੰਦਿਆਂ ਦਾ ਭਾਰ ਖਿੱਚ ਕੇ ਲਿਜਾਂਦਾ ਹੈ, ਪਰ ਉਹਨੂੰ ਆਪਾਂ ਜੇ ਦੁੱਗਣਾ ਕਿਰਾਇਆ ਨਹੀਂ ਦੇ ਸਕਦੇ ਨਾ, ਤੇ ਉਹਦਾ ਪੂਰਾ ਕਿਰਾਇਆ ਜ਼ਰੂਰੀ ਦੇਣਾ ਚਾਹੀਦਾ ਹੈ। ਤੇ ਟਾਂਗੇ ਵਾਲੇ ਦਾ ਵੀ ਵੇਖਣਾ ਚਾਹੀਦਾ ਵੀ ਘੋੜਾ ਇੱਕ ਬੇਜ਼ਬਾਨਾ ਹੈ, ਤੇ ਉਹ ਜਦੋਂ ਭੱਜਦਾ ਹੈ, ਉਹਦੇ ਸੜਕ ਦੇ ਉੱਤੇ ਪੈਰ ਟੁੱਟ ਜਾਂਦੇ ਹਨ ਤੇ ਇੰਨੇ ਜੀਆਂ ਦਾ ਭਾਰ ਲੈ ਕੇ ਜਾਂਦਾ ਹੈ। ਤੇ ਉਹਦੇ ਵੱਲੇ ਵੇਖ ਕੇ ਆਪਾਂ ਨੂੰ ਕਿਰਾਇਆ ਤਾਂ ਜ਼ਰੂਰ ਦੇਣਾ ਚਾਹੀਦਾ ਹੈ, ਤੇ ਪਰ ਉਹ ਬੀਬੀ ਤਾਂ ਗੱਲਾਂ ਨਾਲ ਹੀ ਸਰਦੀ ਸੀ। ਤੇ ਤੁਸੀਂ ਇਹ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੋ ਤੇ ਕੱਲ੍ਹ ਨੂੰ ਫੇਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।